ਪਸ਼ੂਆਂ ਨੂੰ ਪੇਟ ਦੇ ਕੀੜੇ ਮਾਰਨ ਦੀ ਦਵਾਈ ਦੇਣ ਦਾ ਸਹੀ ਤਰੀਕਾ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਆਪਾਂ ਪਸ਼ੂਆਂ ਨੂੰ ਡੀਵਾਰਮਿੰਗ ਕਰਨ ਦਾ ਸਹੀ ਤਰੀਕਾ। ਜਿਵੇਂ ਕਿ ਆਪਾਂ ਨੇ ਬਹੁਤ ਪਸ਼ੂ ਪਾਲਕ ਭਰਾ ਜਿਹੜੇ ਵੱਡੇ ਫਾਰਮ ਆ, ਉਹਨਾਂ ਨੂੰ ਤਾਂ ਲਗਭਗ ਪਤਾ ਕਿ ਡੀਵਾਰਮਿੰਗ ਕਦੋਂ ਕਰਨੀ ਹੈ ਤੇ ਕਿਵੇਂ ਕਰਨੀ ਆ, ਕੀ ਚੀਜ਼ ਨਾਲ ਦੇਣੀ ਚਾਹੀਦੀ ਹੈ ਡੀਵਾਰਮਿੰਗ ਕਰਨ ਸਮੇਂ, ਜਿਹਦੇ ਨਾਲ 100% ਪਸ਼ੂ ਦੇ ਪੇਟ ਦੇ ਕੀੜੇ ਮਰ ਜਾਣ। ਤੇ ਬਣੇ ਰਹੋ ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਆਪਣੇ ਭਰਾ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਕੋਈ ਵੀ ਤੁਸੀਂ ਸਾਲਟ ਵਰਤਦੇ ਹੋ, ਜਾਂ ਤੁਹਾਡਾ ਪਸ਼ੂ ਗੱਭਣ ਹੈ ਜਾਂ ਗੱਭਣ ਨਹੀਂ ਹੈਗਾ, ਤਾਂ ਤੁਸੀਂ ਸਾਲਟ ਵਰਤਦੇ ਹੋ ਜਿਹੜਾ ਵੀ, ਤੇ ਉਹਦੇ ਨਾਲ ਤੁਸੀਂ ਜਿਹੜਾ 250 ਗ੍ਰਾਮ ਗੁੜ ਦੇਣਾ। ਜੇ ਤੁਹਾਡਾ ਪਸ਼ੂ ਗੱਭਣ ਹੈ ਤਾਂ ਤੁਸੀਂ 250 ਗ੍ਰਾਮ ਖੰਡ ਦੇਣੀ ਹੈ। ਜੇ ਤੁਹਾਡਾ ਪਸ਼ੂ ਗੱਭਣ ਨਹੀਂ ਹੈਗਾ ਤਾਂ ਫਿਰ ਤੁਸੀਂ 250 ਗ੍ਰਾਮ ਗੁੜ ਲੈ ਲੈਣਾ। ਤੇ ਗੁੜ ਦੇਣਾ ਜਦੋਂ ਤੁਸੀਂ ਪੱਠੇ ਖਵਾਤੇ ਪਸ਼ੂ ਨੂੰ, ਉਦੋਂ ਬਾਅਦ ਦੇ ਵਿੱਚ। ਜੇ ਤੁਹਾਡਾ ਪਸ਼ੂ ਗੱਭਣ ਹੈ ਤਾਂ ਫਿਰ ਤੁਸੀਂ ਖੰਡ ਦੇਣੀ ਆ ਪੱਠੇ ਖਵਾਉਣ ਤੋਂ ਬਾਅਦ ਦੇ ਵਿੱਚ। ਤੇ ਜਦੋਂ ਵੀ ਤੁਸੀਂ ਗੋਲੀ ਦੇਣੀ ਆ, ਡੀਵਰਮਿੰਗ ਕਰਨੀ ਆ ਪਸ਼ੂ ਦੀ, ਉਦੋਂ ਪਸ਼ੂ ਨੂੰ 3 ਘੰਟੇ ਪਹਿਲਾਂ ਨਹੀਂ ਕੁਛ ਖਵਾਉਣਾ ਆਪਾਂ, 2 ਘੰਟੇ ਬਾਅਦ ਚ ਨਹੀਂ ਖਵਾਉਣਾ ਗੋਲੀ ਦੇਣ ਤੋਂ ਬਾਅਦ ਚ। ਜਦੋਂ ਵੀ ਤੁਸੀਂ ਡੀਵਰਮਿੰਗ ਕਰਨੀ ਆ, ਪਹਿਲਾਂ ਮਿੱਠਾ ਦੇਣਾ। ਮਿੱਠਾ ਦੇਣ ਤੋਂ ਬਾਅਦ ਦੇ ਵਿੱਚ ਤੁਸੀਂ 3 ਘੰਟੇ ਦੇਖ ਲੈਣਾ ਟਾਈਮ, 3 ਘੰਟੇ ਬਾਅਦ ਚ ਗੋਲੀ ਦੇ ਕੇ 2 ਘੰਟੇ ਫੇਰ ਨਹੀਂ ਪਸ਼ੂ ਨੂੰ ਖਵਾਉਣਾ। ਜਿਵੇਂ ਕਿ ਸਵੇਰ ਤੁਸੀਂ ਪੱਠੇ ਖਵਾ ਕੇ ਪਸ਼ੂ ਨੂੰ ਪਾਸੇ ਕਰਤਾ ਪਾਣੀ ਪਿਆ ਕੇ, ਉਦੋਂ ਬਾਅਦ ਚ ਉਹਨੂੰ ਮਿੱਠਾ ਖਵਾ ਦਿਓ। ਮਿੱਠਾ ਖਵਾਉਣ ਤੋਂ ਬਾਅਦ ਚ 3 ਘੰਟੇ ਟਾਈਮ ਦੇਖ ਲਿਓ, ਫਿਰ ਤੁਸੀਂ ਗੋਲੀ ਦੇ ਦਿਓ, ਡੀਵਾਰਮਿੰਗ ਕਰ ਦਿਓ। ਕਾਸੇ ਦੇ ਨਾਲ ਵੀ ਗੋਲੀ ਅੰਦਰ ਜਾਣੀ ਚਾਹੀਦੀ ਹੈ ਪਸ਼ੂ ਦੇ ਅੰਦਰ। ਤੇ 2 ਘੰਟੇ ਬਾਅਦ ਚ ਨਹੀਂ ਤੁਸੀਂ ਪੱਠੇ ਪਾਉਣੇ। ਜਦੋਂ 2 ਘੰਟੇ ਤੋਂ ਉੱਪਰ ਹੋ ਗਿਆ, ਫਿਰ ਤੁਸੀਂ ਪੱਠੇ ਖਵਾ ਦਿਓ। ਤੁਹਾਡਾ ਪਸ਼ੂ 100% ਪੇਟ ਦੇ ਕੀੜੇ ਆ ਜਿਹੜੇ ਉਹ ਮਰ ਜਾਣਗੇ। ਜਿਵੇਂ ਕਿ ਡੀਵਾਰਮਿੰਗ ਤਾਂ ਬਹੁਤ ਭਰਾ ਕਰਦੇ ਆ, ਪਰ ਗੋਲੀ ਕੀ ਕਦੋਂ ਦਿੰਦੇ ਆ? ਜਦੋਂ ਪਸ਼ੂ ਪੱਠੇ ਖਾਈ ਜਾਂਦਾ ਹੋਵੇ ਜਾਂ ਖਾ ਕੇ ਹਟਿਆ ਹੋਵੇ, ਪੇਟ ਭਰਿਆ ਹੁੰਦਾ, ਉਦੋਂ ਕੀ ਆ, ਉਦੋਂ ਡੀਵਾਰਮਿੰਗ ਜਿਹੜੀ ਪੂਰਾ ਜਿਹੜਾ ਕੰਮ ਆ ਆਪਦੀ ਗੋਲੀ ਕਰਦੀ ਨਹੀਂ ਹੈਗੀ, ਪਸ਼ੂ ਦੇ ਪੇਟ ਦੇ ਕੀੜੇ ਜਲਦੀ ਸਾਰੇ ਮਰਦੇ ਨਹੀਂ ਹੈਗੇ, ਜਾਣੀ ਦੀ 100% ਮਰਦੇ ਨਹੀਂ ਹੈਗੇ, ਆਪਾਂ ਨੂੰ ਗੋਲੀ ਫੇਰ ਦੇਣੀ ਪੈਂਦੀ ਹੈ। ਤੇ ਤੁਸੀਂ ਜੇ ਇਸ ਤਰ੍ਹਾਂ ਡੀਵਾਰਮਿੰਗ ਕਰੋਗੇ ਤਾਂ ਤੁਹਾਨੂੰ ਲਗਭਗ 3 ਮਹੀਨਿਆਂ ਤੱਕ ਗੋਲੀ ਦੇਣ ਦੀ ਜ਼ਰੂਰਤ ਨਹੀਂ ਪੈਣੀ। ਵੱਡੇ ਪਸ਼ੂ ਦੀ ਤੁਸੀਂ ਡੀਵਾਰਮਿੰਗ ਹਰ 3 ਮਹੀਨਿਆਂ ਤੋਂ ਕਰਦੇ ਰਿਹਾ ਕਰੋ। ਜਿਹੜਾ ਤੁਹਾਡਾ ਪਸ਼ੂ ਸੱਜਰ ਸੂਇਆ ਵਾ, ਉਹਨੂੰ ਤੁਸੀਂ ਇੱਕਾਂ ਦਿਨਾਂ ਤੋਂ ਡੀਵਾਰਮਿੰਗ ਕਰਕੇ ਫਿਰ ਤੁਸੀਂ ਹਰ 3 ਮਹੀਨਿਆਂ ਤੋਂ ਡੀਵਾਰਮਿੰਗ ਕਰਦੇ ਰਹੋ। ਸਾਲਟ ਬਦਲ ਬਦਲ ਕੇ ਕਰਦੇ ਰਹੋ। ਸਾਲਟ ਆਉਂਦੇ ਆ ਬਹੁਤ ਬਾਜ਼ਾਰ ਦੇ ਵਿੱਚ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਉਹ ਤੁਸੀਂ ਵਰਤਿਓ, ਆਪਾਂ ਕਿਸੇ ਦੀ ਸਿਫਾਰਸ਼ ਨਹੀਂ ਕਰਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।